ਹਾਂ ਜੀ ਸਵੇਰੇ 29 ਜਨਵਰੀ 2026 ਨੂੰ ਸਵੇਰ ਕੋ ਬੱਚਾ ਸਾਨੂੰ ਮਿਲਿਆ ਸੀਗਾ ਜਿਹਦੀ ਉਮਰ ਕਰੀਬ ਢਾਈ ਤੋਂ 3 ਸਾਲ ਹੈਗੀ ਸੀਗੀ ਤੇ ਜਿਹੜਾ ਕੋਈ ਬੋਲ ਵੀ ਨਹੀਂ ਪਾਉਂਦਾ ਸੀਗਾ ਤਾਂ ਉਸ ਨੂੰ ਜਦੋਂ ਅਸੀਂ ਇਕੱਲਿਆਂ ਸੜਕ ਤੇ ਦੇਖਿਆ ਤੇ ਕੋਈ ਕੋਈ ਉਹਦਾ ਵਾਰਸ਼ ਉੱਤੇ ਮੌਕੇ ਤੇ ਨਹੀਂ ਸੀ ਤਾਂ ਉਸ ਨੂੰ ਮੌਕੇ ਤੇ ਅਸੀਂ ਠੰਡ ਦੇ ਦਿਨ ਹੈਗੇ ਨੇ ਤਾਂ ਜਲਦੀ ਅਸੀਂ ਥਾਣੇ ਲਿਆਏ ਥਾਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਗਰਮ ਰਜਾਈ ਵਗੈਰਾ ਤੇ ਅੱਗ ਵਾਲੀ ਤੇ ਉਹਨੂੰ ਦੁੱਧ ਵਗੈਰਾ ਪਿਆਇਆ ਤੇ ਉਸ ਤੋਂ ਬਾਅਦ ਉਹ ਬੱਚਾ ਥੋੜਾ ਸੈਨਾ ਹੋਇਆ ਸੀਗਾ ਤੇ ਸੌ ਗਿਆ ਉਸ ਤੋਂ ਬਾਅਦ ਅਸੀਂ ਫੌਰਨ ਤੌਰ ਤੇ ਸੋਸ਼ਲ ਮੀਡੀਆ ਤੇ ਕੋਈ ਫੋਟੋ ਵਾਇਰਲ ਕੀਤੀ ਤਾਂ ਕਿ ਉਹ ਜਿਹੜਾ ਬੱਚਾ ਆਪਣੇ ਪੇਰੈਂਟ ਨੂੰ ਮਿਲ ਸਕੇ ਤਾਂ ਕਰੀਬ 2-3 ਘੰਟਿਆਂ ਬਾਅਦ ਹੀ ਸਾਨੂੰ ਉਹਦੇ ਪੇਰਣ ਨੂੰ ਮਤਲਬ ਕਿ ਲੱਭਣ ਚ ਮਦਦ ਮਿਲੀ ਤੇ ਇਹ ਮਦਦ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ ਜੋ ਕਿ ਇੱਕ ਅੱਛਾ ਪਲੇਟਫਾਰਮ ਹੈ ਤੇ ਉਸ ਤੋਂ ਬਾਅਦ ਬੱਚਾ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਤੇ ਬੱਚੇ ਦਾ ਨਾਮ ਯੁਗਨ ਸਿੰਘ ਹੈ ਸਨੋ ਹਰਪੀ ਸਿੰਘ ਤੇ ਇਹ ਆਪਣੇ ਘਰ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਕਿਤੇ ਉਹ ਕੁੰਡੀ ਹਲਕੇ ਟੱਕੇ ਨਾਲ ਹੀ ਖੁੱਲ ਗਈ ਗੇਟ ਤੋਂ ਤਾਂ ਜਦ ਬੱਚਾ ਇਕੱਲਾ ਹੀ ਜਿਹੜਾ ਬਾਹਰ ਆ ਗਿਆ ਸੀਗਾ ਤੇ ਬਾਹਰ ਆਉਣ ਤੇ ਜਦੋਂ ਉੱਥੇ ਰਹਾ ਗਿਆ ਨਹੀਂ ਕਿਸੇ ਦੇਖਿਆ ਤਾਂ ਉਹਨੇ 112 ਤੇ ਕਾਲ ਕੀਤੀ ਸੀ ਤੇ 112 ਦੀ ਕਾਲ ਤੇ ਕਾਰਨ ਜਿਹੜਾ ਬੱਚਾ ਇਹ ਬਿਲਕੁਲ ਸੇਫ ਆਪਣੇ ਮਾਪੇ ਕੋਲ ਚਲਾ ਗਿਆ ਸੋ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਵੀ ਕਰਨਾ ਚਾਹਾਂਗਾ ਕਿ ਜਦੋਂ ਵੀ ਕੋਈ ਇਦਾਂ ਦੀ ਕੋਈ ਚੀਜ਼ ਆਪਾਂ ਨੂੰ ਲੱਗਦੀ ਹੈ ਕਿ ਪੁਲਿਸ ਦੀ ਹੈ ਕੋਈ ਰੋੜਾ ਤਾਂ ਜਰੂਰ ਪੁਲਿਸ ਨੂੰ ਜਲਦੀ ਕੀਤਾ ਜਾਵੇ ਤਾਂ ਜੋ ਕੋਈ ਵੀ ਅਨਸਾੰਵੀ ਘਟਨਾ ਨਾ ਕਰ ਸਕੇ